ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਣਾ ਟੌਪਿਕ ਹੈ ਜੀ ਪੰਜਾਬੀ ਵਰਨ ਬੋਧ ਅਤੇ ਉਸ ਦੀਆਂ ਕਿਸਮਾਂ। ਠੀਕ ਹੈ ਜੀ। ਉਸ ਮੂਲ ਧੁਨੀ ਜਾਂ ਛੋਟੀ ਤੋਂ ਛੋਟੀ ਧੁਨੀ ਨੂੰ ਵਰਨ ਕਹਿੰਦੇ ਹਨ ਜਿਸ ਦੇ ਅੱਗੇ ਟੁਕੜੇ ਨਹੀਂ ਹੋ ਸਕਦੇ ਅਤੇ ਜਿਸ ਨੂੰ ਅਸੀਂ ਕਿਸੇ ਇੱਕ ਚਿੰਨ੍ਹ ਦੁਆਰਾ ਪ੍ਰਗਟ ਕਰ ਸਕਦੇ ਹਾਂ। ਠੀਕ ਹੈ ਜੀ। ਜਿਹਦੇ ਛੋਟੀ ਤੋਂ ਛੋਟੀ ਧੁਨੀ ਨੂੰ ਵਰਨ ਕਹਿੰਦੇ ਨੇ ਜੀ, ਜਿਸ ਦੇ ਅੱਗੇ ਟੁਕੜੇ ਜਿਹੜੇ ਨਹੀਂ ਹੋ ਸਕਦੇ, ਠੀਕ ਹੈ, ਜਿਸ ਨੂੰ ਅਸੀਂ ਇੱਕ ਚਿੰਨ੍ਹ ਦੁਆਰਾ ਪ੍ਰਗਟ ਕਰ ਸਕਦੇ ਹਾਂ। ਉਦਾਹਰਨ ਲਈ ਜਿਵੇਂ ਊੜਾ, ਕੱਕਾ, ਪੱਪਾ, ਯਈਆ, ਰਾਰਾ ਆਦਿ ਸਾਰੇ ਕੀ ਹੈ? ਵਰਨ। ਹੁਣ ਅੱਗੇ ਜੇ ਆਪਾਂ ਵਰਨ ਦੀ ਕਿਸਮਾਂ ਪੜ੍ਹਦੇ ਹਾਂ, ਵਰਨ ਦੀ ਕਿਸਮਾਂ। ਸਵਰ। ਸਵਰ ਉਹ ਧੁਨੀ ਹੈ ਜਿਸ ਦੇ ਉਚਾਰਨ ਸਮੇਂ ਸਾਡਾ ਸਾਹ ਉਚਾਰਨ ਅੰਗਾਂ ਦੀ ਕਿਸੇ ਵਿਸ਼ੇਸ਼ ਰੁਕਾਵਟ ਤੋਂ ਬਿਨਾਂ ਬਾਹਰ ਨਿਕਲਦਾ ਹੈ। ਜਦੋਂ ਜੀ ਆਪਾਂ ਬਿਨਾਂ ਸਾਹ ਰੋਕੇ ਉਹ ਅੱਖਰ ਨੂੰ ਬਾਹਰ ਕੱਢਦੇ ਹਾਂ ਮੂੰਹ ਚੋਂ, ਤਾਂ ਉਹਨੂੰ ਆਪਾਂ ਕਹਿੰਦੇ ਹਾਂ ਸਵਰ। ਆਪਣੇ ਪੰਜਾਬੀ ਦੇ ਤਿੰਨ ਹੀ ਸਵਰ ਹੈ ਜੀ, ਊੜਾ, ਆੜਾ, ਈੜੀ। ਠੀਕ ਹੈ ਜੀ। ਨੈਕਸਟ ਹੈਗਾ, ਸਵਰ ਨੂੰ ਆਪਾਂ ਅੱਗੇ ਵੀ ਵੰਡਦੇ ਹਾਂ ਤਿੰਨ ਭਾਗਾਂ ਦੇ ਵਿੱਚ, ਮੂਲ ਸਵਰ, ਸੰਯੁਕਤ ਸਵਰ, ਅਨੁਨਾਸਕੀ ਸਵਰ। ਹਾਂਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਮੂਲ ਸਵਰ ਕਿਹੜੇ ਹੁੰਦੇ ਆ। ਹਾਂਜੀ, ਮੂਲ ਸਵਰ, ਇਹਨਾਂ ਨੂੰ ਮੂਲ ਸਵਰਾਂ ਨੂੰ ਜੀ ਅੱਗੇ ਦੋ ਹਿੱਸਿਆਂ 'ਚ ਵੰਡਦੇ ਹਾਂ ਆਪਾਂ। ਲਘੂ ਸਵਰ, ਜਿਨ੍ਹਾਂ ਨੂੰ ਜੀ ਬੋਲਣ ਦੇ ਉਚਾਰਨ ਸਮੇਂ ਸਮਾਂ ਘੱਟ ਲੱਗਦਾ, ਉਹਨਾਂ ਨੂੰ ਕਹਿੰਦੇ ਆ ਜੀ ਲਘੂ ਸਵਰ। ਜਿਵੇਂ ਆ, ਈ, ਊ, ਇਹ ਕੀ ਹੈ? ਲਘੂ ਸਵਰ ਹੈ ਜੀ। ਠੀਕ ਹੈ ਜੀ। ਦੀਰਘ ਸਵਰ, ਜਿਨ੍ਹਾਂ ਨੂੰ ਉਚਾਰਨ ਸਮੇਂ ਆਪਾਂ ਨੂੰ ਸਮਾਂ ਜ਼ਿਆਦਾ ਲੱਗਦਾ ਹੈ, ਠੀਕ ਹੈ ਜੀ, ਉਹ ਕਿਹੜੇ ਹੈ? ਆ, ਈ, ਊ, ਏ, ਦੀਰਘ ਸਵਰ ਹੈ। ਠੀਕ ਹੈ ਜੀ। ਨੈਕਸਟ ਹੈਗਾ ਜੀ ਸੰਯੁਕਤ ਸਵਰ। ਸੰਯੁਕਤ ਸਵਰ ਮੂਲ ਸਵਰਾਂ ਦੇ ਮੇਲ ਨਾਲ ਬਣਿਆ ਹੈ। ਜਿਹੜੇ ਮੂਲ ਸਵਰਾਂ ਦੇ ਮੇਲ ਦੇ ਨਾਲ ਕੀ ਬਣਿਆ ਜੀ? ਸੰਯੁਕਤ ਸਵਰ ਬਣਿਆ। ਪੰਜਾਬੀ ਵਿੱਚ ਐ, ਜਿਵੇਂ ਹੁਣ ਆਪਾਂ ਐ ਬੋਲਦੇ ਹਾਂ, ਅਸਲ ਦੇ ਵਿੱਚ ਉਹਦਾ ਹੁੰਦਾ ਹੈ ਆੜਾ ਈੜੀ ਲਾਵਾਂ ਏ, ਐ। ਠੀਕ ਹੈ ਜੀ। ਤਾਂ ਇਹਦੇ ਐ ਨੂੰ ਆਪਾਂ ਇਸ ਤਰ੍ਹਾਂ ਲਿਖਦੇ ਹਾਂ ਅਤੇ ਓ, ਊੜੇ ਦੀ ਵੀ ਸਾਊਂਡ ਆ ਰਹੀ ਹੈ ਜੀ, ਆਪਾਂ ਘਨੌੜਾ ਪਾਉਂਦੇ ਹਾਂ। ਠੀਕ ਹੈ ਜੀ। ਇਹ ਕੀ ਹੈ? ਸੰਯੁਕਤ ਸਵਰ। ਅਨੁਨਾਸਕੀ ਸਵਰ। ਅਨੁਨਾਸਕੀ ਸਵਰ ਉਹ ਹੁੰਦੇ ਆ ਜੀ ਜਿਨ੍ਹਾਂ ਦੀ ਆਪਣੇ ਨੱਕ ਵਿੱਚੋਂ ਆਵਾਜ਼ ਆਉਂਦੀ ਹੈ। ਜਦੋਂ ਵੀ ਆਪਾਂ ਉਹਦਾ ਉਚਾਰਨ ਕਰਦੇ ਹਾਂ ਤਾਂ ਉਹਦੀ ਆਵਾਜ਼ ਹੈ ਜਿਹੜੀ ਆਪਾਂ ਨੂੰ ਨੱਕ ਵਿੱਚੋਂ ਆਉਂਦੀ ਹੈ, ਜਿਵੇਂ ਔ। ਠੀਕ ਹੈ ਜੀ। ਜਿਨ੍ਹਾਂ ਦੀ ਸਵਰਾਂ ਦੀ ਆਵਾਜ਼ ਹੈ ਜਿਹੜੀ ਆਪਾਂ ਨੂੰ ਨੱਕ ਵਿੱਚੋਂ ਆਵੇ। ਹਾਂਜੀ, ਨੈਕਸਟ ਹੈ ਜੀ। ਹਾਂਜੀ, ਨੈਕਸਟ ਹੈਗਾ ਜੀ ਵਿਅੰਜਨ। ਇਹ ਉਹ ਧੁਨੀ ਹੈ ਜਿਸ ਦੇ ਉਚਾਰਨ ਸਮੇਂ ਸਾਡੇ ਸਾਹ ਨੂੰ ਉਚਾਰਨ ਅੰਗਾਂ ਤੋਂ ਕੁਝ ਰੁਕਾਵਟ ਪੈਂਦੀ ਹੈ। ਇਹ ਅਜਿਹੇ ਅੱਖਰ ਹਨ ਜਿਹੜੇ ਕਿਸੇ ਲਗਾ ਜਾਂ ਮਾਤਰਾ ਦੀ ਸਹਾਇਤਾ ਤੋਂ ਬਿਨਾਂ ਲਿਖੇ ਨਹੀਂ ਜਾ ਸਕਦੇ। ਹਾਂਜੀ, ਵਿਅੰਜਨ ਉਹ ਹੁੰਦੇ ਆ ਜੀ। ਹੁਣ ਦੇਖੋ, ਸਵਰ ਤਾਂ ਆਪਾਂ ਪੜ੍ਹ ਲਿਆ ਕਿ ਸਵਰ ਆਪਣੇ ਤਿੰਨ ਹੀ ਹੁੰਦੇ ਆ। ਕਿਹੜੇ ਕਿਹੜੇ ਹੁੰਦੇ ਆ ਜੀ? ਊੜਾ, ਆੜਾ ਅਤੇ ਈੜੀ। ਠੀਕ ਹੈ ਜੀ। ਇਹ ਕੀ ਹੈ ਜੀ? ਸਵਰ।
ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਪੜ੍ਹਦੇ ਹਾਂ ਵਿਅੰਜਨ। ਜਿਹੜੇ ਵਿਅੰਜਨ ਲਿਖੇ ਜਾਂਦੇ ਆ ਜੀ, ਠੀਕ ਹੈ, ਇਹਨਾਂ ਨੂੰ ਉਚਾਰਨ ਤੋਂ ਕੁਝ ਰੁਕਾਵਟਾਂ ਪੈਦਾ ਹੁੰਦੀਆਂ। ਜਦੋਂ ਆਪਾਂ ਇਹਨੂੰ ਬੋਲਦੇ ਹਾਂ ਤਾਂ ਕੁਝ ਰੁਕਾਵਟਾਂ ਪੈਦਾ ਹੁੰਦੀਆਂ, ਤਾਂ ਇਹ ਹੈ, ਇਹ ਲਗਾ ਤੇ ਮਾਤਰਾ ਦੀ ਸਹਾਇਤਾ ਨਾਲ ਲਿਖੇ ਜਾਂਦੇ ਆ। ਠੀਕ ਹੈ ਜੀ। ਗੁਰਮੁਖੀ ਵਿੱਚ ਜਿਵੇਂ ਸੱਸੇ ਤੋਂ ਲੈ ਕੇ ਰਾੜੇ ਤੱਕ 32 ਅੱਖਰੀ ਵਿਅੰਜਨ ਅਖਵਾਉਂਦੇ ਹਨ। ਠੀਕ ਹੈ ਜੀ। ਸੱਸੇ ਤੋਂ ਲੈ ਕੇ ਰਾੜੇ ਤੱਕ ਜੀ 32 ਆਪਣੇ ਅੱਖਰ ਨੇ ਜਿਹੜੇ ਵਿਅੰਜਨ ਦੇ ਨੇ। ਅਨੁਨਾਸਕ ਅੱਖਰ, ਜਿਹੜੇ ਅੱਖਰਾਂ ਨੂੰ ਉਚਾਰਨ ਸਮੇਂ ਨੱਕ ਰਾਹੀਂ ਆਵਾਜ਼ ਕੱਢਣੀ ਪਵੇ। ਇਹ ਵੀ ਉਹੀ ਸੇਮ ਹੈ ਜੀ, ਜਿਨ੍ਹਾਂ ਨੂੰ ਉਚਾਰਨ ਸਮੇਂ ਨੱਕ ਰਾਹੀਂ ਆਵਾਜ਼ ਕੱਢਣੀ ਪੈਂਦੀ ਹੈ, ਉਹਨੂੰ ਕੀ ਕਹਿੰਦੇ ਆ? ਅਨੁਨਾਸਕ ਅੱਖਰ ਕਹਿੰਦੇ ਆ। ਜਿਵੇਂ ਜੀ ਆਪਾਂ ਕਹਿੰਦੇ ਆ ਅਣਾਣਾ, ਅਣੰਨਾ, ਮੋਮਾ, ਅਈਆਂ। ਠੀਕ ਹੈ ਜੀ। ਇਹ ਕੀ ਹੈ? ਅਨੁਨਾਸਕ, ਜਦੋਂ ਆਪਾਂ ਨੱਕ ਰਾਹੀਂ ਆਵਾਜ਼ ਕੱਢਦੇ ਹਾਂ। ਦੁੱਤ ਅੱਖਰ। ਦੁੱਤ ਅੱਖਰ ਕਿਹੜੇ ਹੁੰਦੇ ਆ ਜੀ? ਦੁੱਤ ਅੱਖਰ ਜੁੜੇ ਹੋਏ ਹੁੰਦੇ ਹਨ। ਇਹ ਜੁੜੇ ਹੋਏ ਹੁੰਦੇ ਆ ਜੀ। ਇਹਨਾਂ ਵਿੱਚ ਇੱਕ ਅੱਖਰ ਪੈਰੀ ਪੈਂਦਾ ਹੈ। ਹਾਂਜੀ, ਜਿਵੇਂ ਆਪਾਂ ਪੈਰਾਂ ਦੇ ਵਿੱਚ ਆਪਾਂ ਇਹ ਅੱਖਰ ਪੈਂਦਾ, ਉਹਨੂੰ ਦੁੱਤ ਅੱਖਰ ਕਹਿੰਦੇ ਆ। ਇਹ ਦੋਵੇਂ ਮਿਲ ਕੇ ਇੱਕ ਆਵਾਜ਼ ਪੈਦਾ ਕਰਦੇ ਆ। ਹੁਣ ਜਿਵੇਂ ਆਪਾਂ ਲਿਖਦੇ ਹਾਂ ਜੀ, ਪੱਪੇ ਦੇ ਪੈਰ 'ਚ ਰਾਰਾ, ਦੇਖੋ ਇਹ ਰਾਰਾ ਪੈ ਰਿਹਾ, ਉੱਪਰ ਲਾਵਾਂ ਮੰਮਾ, ਪ੍ਰੇਮ, ਸਵ, ੜਹ, ਦੁੱਤ ਅੱਖਰ। ਠੀਕ ਹੈ। ਜਦੋਂ ਪੈਰਾਂ ਵਿੱਚ ਅੱਖਰ ਪੈਂਦਾ ਹੈ, ਕੋਈ ਵੀ ਅੱਖਰ, ਜਿਵੇਂ ਹਾਹਾ ਪੈ ਸਕਦਾ ਜੀ, ਵਾਵਾ ਪੈ ਸਕਦਾ, ਰਾਰਾ ਪੈ ਸਕਦਾ, ਠੀਕ ਹੈ ਜੀ, ਉਹਨੂੰ ਆਪਾਂ ਕਹਾਂਗੇ ਜੀ ਦੁੱਤ ਅੱਖਰ। ਹਾਂਜੀ, ਹੋਪ ਸੋ ਤੁਹਾਨੂੰ ਮੇਰੀ ਇਹ ਜਾਣਕਾਰੀ ਜੀ ਚੰਗੀ ਲੱਗੀ ਹੋਣੀ ਹੈ। ਠੀਕ ਹੈ ਜੀ। ਜੇ ਤੁਹਾਨੂੰ ਮੇਰੀ ਇਹ ਜਾਣਕਾਰੀ ਚੰਗੀ ਲੱਗੀ ਹੋਵੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ, thank you.